ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੜਾਂਗੇ ਗੁਰੂ ਸਾਹਿਬਾਨ ਨਾਲ ਸੰਬੰਧਿਤ MCQs। ਕੀਰਤਨ ਦੀ ਪ੍ਰਥਾ ਕਿਸ ਨੇ ਸ਼ੁਰੂ ਕੀਤੀ? ਚਾਰ ਆਪਸ਼ਨ ਨੇ: ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਦੇਵ ਜੀ। ਕੀਰਤਨ ਦੀ ਜਿਹੜੀ ਪ੍ਰਥਾ ਸੀ, ਉਹ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਅਖੀਰਲਾ ਸਮਾਂ ਕਿੱਥੇ ਬਤੀਤ ਕੀਤਾ? ਖਡੂਰ ਸਾਹਿਬ ਦੇ ਵਿੱਚ, ਪਾਣੀਪਤ, ਗੋਲਕੁੰਡਾ, ਕਰਤਾਰਪੁਰ ਸਾਹਿਬ ਦੇ ਵਿੱਚ। ਇਹ ਇਹਨਾਂ ਨੇ ਕੀਤਾ ਸੀ, ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਅਖੀਰਲਾ ਸਮਾਂ ਕਰਤਾਰਪੁਰ ਸਾਹਿਬ ਦੇ ਵਿੱਚ ਬਤੀਤ। ਪੰਜਾ ਸਾਹਿਬ ਕਿਸ ਸਥਾਨ ਦਾ ਨਾਮ ਰੱਖਿਆ ਗਿਆ? ਹਸਨ ਅਬਦਾਲ, ਕਾਮਰੂਪ, ਤਲਵੰਡੀ, ਮਟਨ। ਇਹਨਾਂ ਦੇ ਵਿੱਚੋਂ ਆਏਗਾ ਹਸਨ ਅਬਦਾਲ। ਹਸਨ ਅਬਦਾਲ ਜਿਹੜਾ ਨਾਮ ਰੱਖਿਆ ਗਿਆ ਸੀ ਪੰਜਾ ਸਾਹਿਬ ਦਾ। ਅੰਜਨ ਮਾਹੇ ਨਿਰੰਜਨ ਤੋਂ ਕੀ ਭਾਵ ਹੈ? ਰੱਬ ਦੀ ਰਜ਼ਾ ਦੇ ਵਿੱਚ ਖੁਸ਼ ਰਹਿਣਾ, ਸੰਸਾਰਕ ਬੁਰਾਈਆਂ ਵਿੱਚ ਰਹਿੰਦੇ ਹੋਏ ਸਾਦਾ ਜੀਵਨ ਬਤੀਤ ਕਰਨਾ, ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋਣਾ, ਮਿਹਨਤ ਦੀ ਰੋਟੀ ਖਾਣਾ ਤੇ ਸਤਨਾਮ ਦਾ ਜਾਪ ਕਰਨਾ। ਅੰਜਨ ਮਾਹੇ ਨਿਰੰਜਨ ਤੋਂ ਕੀ ਭਾਵ ਹੈ? ਇਹ ਤਾਂ ਭਾਵ ਹੈ ਸੰਸਾਰਕ ਬੁਰਾਈਆਂ ਵਿੱਚ ਰਹਿੰਦੇ ਹੋਏ ਸਾਦਾ ਜੀਵਨ ਬਤੀਤ ਕਰਨਾ। ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖਾਂ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਖਡੂਰ ਸਾਹਿਬ। ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਜਿਹੜਾ ਖਡੂਰ ਸਾਹਿਬ ਸੀ, ਉਹ ਸਿੱਖਾਂ ਦਾ ਪ੍ਰਮੁੱਖ ਕੇਂਦਰ ਸੀ। ਸਿੱਖ ਪੰਥ ਵਿੱਚ ਸਭ ਤੋਂ ਪਹਿਲਾਂ ਅਖਾੜੇ ਦਾ ਪ੍ਰਬੰਧ ਕਿਸ ਨੇ ਕੀਤਾ? ਇਹ ਵੀ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤਾ ਸੀ। ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਸਿੱਖ ਪੰਥ ਦੇ ਵਿੱਚ ਸਭ ਤੋਂ ਪਹਿਲਾਂ ਕੀਤਾ ਸੀ ਜੀ ਅਖਾੜੇ ਦਾ ਪ੍ਰਬੰਧ। ਸ਼੍ਰੀ ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸ਼ਾਸਕ ਕਿਹੜਾ ਸੀ? ਅਕਬਰ, ਹੁਮਾਯੂ, ਜਹਾਂਗੀਰ, ਸ਼ਾਹਜਹਾਂ। ਇਹ ਹੈਗੇ ਸੀ ਅਕਬਰ। ਅਕਬਰ ਸੀ ਜਿਹੜਾ, ਇਹ ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸ਼ਾਸਕ ਸੀ। ਮੰਜੀ ਪ੍ਰਥਾ ਦੀਆਂ ਜਿਹੜੇ ਹੇਠਲੀਆਂ ਉਪ ਸ਼ਾਖਾਵਾਂ ਨੇ, ਉਹਨਾਂ ਨੂੰ ਕੀ ਕਿਹਾ ਜਾਂਦਾ ਸੀ? ਉਹਨਾਂ ਨੂੰ ਕਿਹਾ ਜਾਂਦਾ ਸੀ ਪੀੜ੍ਹੀਆਂ। ਮੰਜੀ ਪ੍ਰਥਾ ਦੀ ਸਥਾਪਨਾ ਸ਼ੁਰੂ ਕੀਤੀ ਸੀ ਗੁਰੂ ਅਮਰਦਾਸ ਜੀ ਨੇ। ਸਿੱਖ ਇਤਿਹਾਸ ਦੇ ਵਿੱਚ ਕਿਹੜੇ ਨਗਰ ਨੂੰ ਸਿੱਖਾਂ ਦਾ ਪਹਿਲਾ ਤੀਰਥ ਸਥਾਨ ਬਣਨ ਦਾ ਮਾਣ ਪ੍ਰਾਪਤ ਹੈ? ਇਹ ਪਹਿਲਾ ਤੀਰਥ ਸਥਾਨ ਬਣਿਆ ਸੀਗਾ ਗੋਇੰਦਵਾਲ ਸਾਹਿਬ। ਠੀਕ ਹੈ ਜੀ, ਸਿੱਖ ਇਤਿਹਾਸ ਦੇ ਵਿੱਚ ਜਿਹੜਾ ਇਹ ਗੋਇੰਦਵਾਲ ਸਾਹਿਬ ਹੈ, ਇਹਨੂੰ ਸਿੱਖਾਂ ਦਾ ਪਹਿਲਾ ਤੀਰਥ ਸਥਾਨ ਬਣਨ ਦਾ ਮਾਣ ਪ੍ਰਾਪਤ ਹੈ। ਮਸੰਦ ਪ੍ਰਥਾ ਦੇ ਸਹਾਇਕ ਨੂੰ ਕੀ ਕਿਹਾ ਜਾਂਦਾ ਸੀ? ਚਾਰ ਆਪਸ਼ਨ ਨੇ: ਸੰਗਤੀਆ, ਡਿਉੜੀਦਾਰ, ਕਾਰਦਾਰ, ਉਪ ਮਸੰਦਦਾਰ। ਇਹਦਾ ਰਾਈਟ ਆਨਸਰ ਹੈ ਸੰਗਤੀਆ। ਮਸੰਦ ਪ੍ਰਥਾ ਦੇ ਸਹਾਇਕ ਨੂੰ ਕਿਹਾ ਜਾਂਦਾ ਸੀ ਸੰਗਤੀਆ। ਘੋੜੀਆਂ ਨਾਮਕ ਗੀਤ ਕਦੋਂ ਗਾਏ ਜਾਂਦੇ ਨੇ? ਇਹ ਗਾਏ ਜਾਂਦੇ ਨੇ ਮੁੰਡੇ ਦੇ ਵਿਆਹ ਤੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਕਿੰਨੇ ਅੰਗ ਹਨ? ਇਹ ਚਾਰ ਆਪਸ਼ਨ ਨੇ: 2206, 1430, 2507, 1550। ਇਹਦਾ ਰਾਈਟ ਆਨਸਰ ਹੈ 1430। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਅੰਗ ਹਨ 1430। ਸ਼੍ਰੀ ਹਰਮੰਦਰ ਸਾਹਿਬ ਜੀ ਦਾ ਪਹਿਲਾ ਗ੍ਰੰਥੀ ਕੌਣ ਸੀ? ਬਾਬਾ ਬੁੱਢਾ ਜੀ। ਸ਼੍ਰੀ ਹਰਮੰਦਰ ਸਾਹਿਬ ਜੀ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਸੀ 16 ਅਗਸਤ 1604 ਈਸਵੀ ਨੂੰ ਤੇ ਬਾਬਾ ਬੁੱਢਾ ਜੀ ਬਣੇ ਸੀ ਪਹਿਲੇ ਗ੍ਰੰਥੀ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਿਹੜੀ ਬਾਣੀ ਰਾਗ ਰਹਿਤ ਹੈ? ਇਹ ਹੈਗੀ ਆ ਜੀ ਜਪਜੀ ਸਾਹਿਬ। ਜਪਜੀ ਸਾਹਿਬ ਬਾਣੀ ਹੈ ਜਿਹੜੀ, ਉਹ ਰਾਗ ਰਹਿਤ ਬਾਣੀ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਗੁਰੂ ਜੀ ਦੇ ਸ਼ਬਦ ਨੇ ਜਿਹੜੇ ਸਭ ਤੋਂ ਜ਼ਿਆਦਾ ਦਰਜ ਹਨ? ਇਹ ਚਾਰ ਆਪਸ਼ਨ ਜਿਹੜੇ: ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਤੇਗ ਬਹਾਦਰ ਜੀ। ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਜੀ ਦੇ ਜਿਹੜੇ ਸ਼ਬਦ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਹਨ, 2216 ਸ਼ਬਦ ਨੇ।
ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਸਮੇਂ ਮੁਗਲ ਸ਼ਾਸਕ ਕੌਣ ਸੀ? ਚਾਰ ਆਪਸ਼ਨ ਨੇ: ਅਕਬਰ, ਸ਼ਾਹਜਹਾਂ, ਜਹਾਂਗੀਰ, ਔਰੰਗਜ਼ੇਬ। ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸਮੇਂ ਮੁਗਲ ਸ਼ਾਸਕ ਸੀਗਾ ਜਹਾਂਗੀਰ। ਹਰਗੋਬਿੰਦਪੁਰਾ ਦੀ ਸਥਾਪਨਾ ਕਿਹਨੇ ਕੀਤੀ ਸੀ? ਹਰਗੋਬਿੰਦਪੁਰਾ ਦੀ ਸਥਾਪਨਾ ਕੀਤੀ ਸੀ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ 1595 ਈਸਵੀ ਦੇ ਵਿੱਚ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਦੇ ਜਨਮ ਦੀ ਖੁਸ਼ੀ ਵਿੱਚ। ਸਿੱਖ ਪੰਥ ਦਾ ਪਹਿਲਾ ਸ਼ਹੀਦ ਕੌਣ ਸੀ? ਸਿੱਖ ਪੰਥ ਦੇ ਪਹਿਲੇ ਸ਼ਹੀਦ ਹੋਏ ਨੇ ਸ਼੍ਰੀ ਗੁਰੂ ਅਰਜਨ ਦੇਵ ਜੀ। ਸ਼੍ਰੀ ਗੁਰੂ ਹਰਗੋਬਿੰਦ ਜੀ ਦੀ ਮਾਤਾ ਦਾ ਨਾਂ ਕੀ ਸੀ? ਮਾਤਾ ਗੰਗਾ ਦੇਵੀ ਜੀ, ਮਾਤਾ ਕ੍ਰਿਸ਼ਨ ਕੌਰ ਜੀ, ਮਾਤਾ ਨਿਹਾਲ ਕੌਰ ਜੀ, ਬੀਬੀ ਭਾਨੀ ਜੀ। ਇਹਨਾਂ ਵਿੱਚੋਂ ਆਏਗਾ ਮਾਤਾ ਗੰਗਾ ਦੇਵੀ ਜੀ। ਮਾਤਾ ਗੰਗਾ ਦੇਵੀ ਜੀ ਜਿਹੜਾ ਇਹ ਗੁਰੂ ਹਰਗੋਬਿੰਦ ਜੀ ਦੇ ਮਾਤਾ ਜੀ ਸੀਗੇ। ਅਕਾਲ ਤਖਤ ਦੇ ਨਿਰਮਾਣ ਦਾ ਕੰਮ ਕਦੋਂ ਪੂਰਾ ਹੋਇਆ? 1609, 1606, 1608, 1607। ਇਹਦਾ ਸਹੀ ਆਨਸਰ ਹੈ 1609 ਦੇ ਵਿੱਚ। ਅਕਾਲ ਤਖਤ ਦੇ ਨਿਰਮਾਣ ਦਾ ਕੰਮ ਪੂਰਾ ਹੋ ਗਿਆ 1609 ਦੇ ਵਿੱਚ ਤੇ ਸ਼ੁਰੂ ਕੀਤਾ ਗਿਆ ਸੀ ਜੀ 1606 ਈਸਵੀ ਦੇ ਵਿੱਚ। ਅਕਾਲ ਤਖਤ ਦੇ ਨਿਰਮਾਣ ਦਾ ਮੁੱਖ ਉਦੇਸ਼ ਕੀ ਸੀਗਾ? ਮੁਗਲਾਂ ਨਾਲ ਲੋਹਾ ਲੈਣ ਲਈ, ਦੁਨਿਆਵੀ ਮਸਲਿਆਂ ਤੇ ਵਿਚਾਰ ਕੀਤਾ ਜਾ ਸਕੇ, ਡਰ ਤੇ ਤਾਨਾਸ਼ਾਹੀ ਰਾਜ ਤੋਂ ਮੁਕਤ ਹੋਣ ਲਈ, ਸੈਨਿਕ ਸ਼ਕਤੀ ਬਣਾਉਣਾ। ਇਹਦਾ ਰਾਈਟ ਆਨਸਰ ਹੈ ਦੁਨਿਆਵੀ ਮਸਲਿਆਂ ਤੇ ਵਿਚਾਰ ਕੀਤਾ ਜਾ ਸਕੇ। ਦੁਨਿਆਵੀ ਮਸਲਿਆਂ ਤੇ ਵਿਚਾਰ ਕਰਨ ਦੇ ਲਈ ਅਕਾਲ ਤਖਤ ਦੇ ਨਿਰਮਾਣ ਹੈ ਜਿਹੜਾ ਉਹ ਕੀਤਾ ਗਿਆ ਸੀ। ਪੰਜਾਬ ਤੋਂ ਬਾਹਰ ਕਿੰਨੇ ਤਖਤ ਹਨ? ਪੰਜਾਬ ਤੋਂ ਬਾਹਰ ਦੋ ਤਖਤ ਸਾਹਿਬਾਨ ਹਨ, ਤਿੰਨ ਤਖਤ ਪੰਜਾਬ ਦੇ ਵਿੱਚ ਨੇ। ਔਰੰਗਜ਼ੇਬ ਦੇ ਬੁਲਾਵੇ ਤੇ ਗੁਰੂ ਹਰਰਾਏ ਜੀ ਨੇ ਕਿਸ ਨੂੰ ਮਿਲਣ ਭੇਜਿਆ ਸੀ? ਔਰੰਗਜ਼ੇਬ ਨੇ ਜਦੋਂ ਬੁਲਾਵਾ ਦਿੱਤਾ ਤਾਂ ਗੁਰੂ ਹਰਰਾਏ ਜੀ ਨੇ ਰਾਮ ਰਾਏ ਨੂੰ ਮਿਲਣ ਲਈ ਭੇਜਿਆ ਸੀ। ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਇਹ ਸ਼ਲੋਕ ਕਿਹੜੀ ਰਚਨਾ ਦੇ ਵਿੱਚੋਂ ਲਿਆ ਗਿਆ? ਬਾਰਾਂਮਾਹ, ਆਸਾ ਦੀ ਵਾਰ, ਸੁਖਮਨੀ ਸਾਹਿਬ, ਜਪਜੀ ਸਾਹਿਬ। ਇਹ ਲਿਆ ਗਿਆ ਜੀ ਆਸਾ ਦੀ ਵਾਰ ਦੇ ਵਿੱਚੋਂ। ਇਹ ਜਿਹੜਾ ਸ਼ਲੋਕ ਹੈ ਆਸਾ ਦੀ ਵਾਰ ਦੇ ਵਿੱਚੋਂ ਲਿਆ ਗਿਆ ਤੇ ਆਸਾ ਦੀ ਵਾਰ ਜਿਹੜੀ ਰਚਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈਗੀ। ਕਿਹੜੇ ਗੁਰੂ ਸਾਹਿਬ ਜੀ ਦਾ ਗੁਰਗੱਦੀ ਕਾਲ ਸਭ ਤੋਂ ਛੋਟਾ ਸੀ? ਗੁਰੂ ਅੰਗਦ ਦੇਵ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਹਰਰਾਏ ਜੀ, ਗੁਰੂ ਨਾਨਕ ਦੇਵ ਜੀ। ਇਹ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਦਾ ਜਿਹੜਾ ਗੁਰਗੱਦੀ ਕਾਲ ਸੀ, ਉਹ ਸਭ ਤੋਂ ਛੋਟਾ ਸੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਕਾਲ ਕੀ ਸੀਗਾ? 1664 ਤੋਂ 1675, 1670 ਤੋਂ 1675, 1666 ਤੋਂ 1676, 1662 ਤੋਂ 1678। ਇਹ ਹੈਗਾ ਪਹਿਲੀ ਆਪਸ਼ਨ, 1664 ਤੋਂ 1675 ਈਸਵੀ ਤੱਕ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਕਾਲ ਸੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਦੋਂ ਕੀਤਾ ਗਿਆ? ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ 11 ਨਵੰਬਰ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿਖੇ ਸ਼ਹੀਦ ਕੀਤਾ ਗਿਆ ਸੀ। ਬਾਬਾ ਬਕਾਲਾ ਸ਼ਬਦ ਦੇ ਵਿੱਚ ਬਕਾਲਾ ਕੀ ਹੈ? ਸਥਾਨ ਦਾ ਨਾਂ, ਜਾਤ ਦਾ ਨਾਂ, ਇੱਕ ਉਪਾਧੀ, ਨੌਵੇਂ ਗੁਰੂ ਜੀ ਦਾ ਉਪਨਾਮ। ਇਹ ਸਥਾਨ ਦਾ ਨਾਮ ਹੈ ਬਕਾਲਾ। ਮੱਖੋਵਾਲ ਨਾਮਕ ਕਿਸ ਸਥਾਨ ਦਾ ਪੁਰਾਣਾ ਨਾਂ ਕੀ ਹੈ? ਚੱਕ ਨਾਨਕੀ, ਉੱਕੇ ਵਾਲੀ, ਗੁਰੂ ਕਾ ਬਾਗ, ਬਨੂੜ। ਮੱਖੋਵਾਲ ਜਿਹੜਾ ਸਥਾਨ ਹੈਗਾ, ਇਹ ਚੱਕ ਨਾਨਕੀ ਦਾ ਪੁਰਾਣਾ ਨਾਮ ਹੈ ਤੇ ਇਹਦੀ ਸਥਾਪਨਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਕੀਤੀ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰਬੰਦੀ ਕਿਹੜੇ ਸਥਾਨ ਤੇ ਹੋਈ? ਲਖਨੌਰ, ਲੋਹਗੜ੍ਹ ਕਿਲ੍ਹੇ ਵਿੱਚ, ਮੱਖੋਵਾਲ ਵਿਖੇ, ਕੇਸਗੜ੍ਹ ਦੇ ਕਿਲ੍ਹੇ ਵਿੱਚ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰਬੰਦੀ ਹੋਈ ਸੀ ਜੀ ਲਖਨੌਰ ਦੇ ਵਿਖੇ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੀ ਪਹਿਲੀ ਲੜਾਈ ਕਿਹੜੀ ਸੀ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੀ ਜਿਹੜੀ ਪਹਿਲੀ ਲੜਾਈ ਸੀ, ਉਹ ਹੈਗੀ ਸੀ ਭੰਗਾਣੀ ਦੀ ਲੜਾਈ। ਇਹ ਲੜੀ ਗਈ ਸੀ 1688 ਈਸਵੀ ਦੇ ਵਿੱਚ। ਪਾਉਂਟਾ ਸਾਹਿਬ ਵਿਖੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਕਿੰਨੇ ਕਵੀ ਸਨ? 52, 55, 16, 18। ਪਾਉਂਟਾ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ 52 ਕਵੀ ਸਨ। ਖਾਲਸਾ ਪੰਥ ਦੀ ਸਥਾਪਨਾ ਕਿਹੜੇ ਸਥਾਨ ਤੇ ਕੀਤੀ ਗਈ? ਆਨੰਦਪੁਰ ਸਾਹਿਬ, ਗੋਇੰਦਵਾਲ ਸਾਹਿਬ, ਤਲਵੰਡੀ ਸਾਬੋ, ਖਡੂਰ ਸਾਹਿਬ। ਖਾਲਸਾ ਪੰਥ ਦੀ ਸਥਾਪਨਾ ਕੀਤੀ ਗਈ ਸੀ ਆਨੰਦਪੁਰ ਸਾਹਿਬ ਵਿਖੇ ਵਿਸਾਖੀ ਵਾਲੇ ਦਿਨ। ਪਲੀਜ਼ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।